ਜੋ ਤੁਹਾਡੇ ਨਾਲ ਜੁੜੀ ਹੋਈ ਹੈ, ਜੋ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਇੱਕ ਘਰ ਬਣਾਉਣਾ ਹਰ ਇੱਕ ਵਿਅਕਤੀ ਦਾ ਸੁਪਨਾ ਹੁੰਦਾ ਹੈ, ਪਰ ਘਰ ਬਣਾਉਣਾ ਹੁਣ ਹੋਰ ਵੀ ਮਹਿੰਗਾ ਹੋ ਗਿਆ ਹੈ। ਮਹਿੰਗਾ ਕਿਉਂ ਹੋਇਆ? ਕਿਉਂਕਿ ਰੇਤੇ ਅਤੇ ਬਜਰੀ ਤੋਂ ਬਾਅਦ ਹੁਣ ਇੱਟਾਂ ਦਾ ਰੇਟ ਵੀ ਆਸਮਾਨ ਨੂੰ ਛੂਹਣ ਲੱਗਿਆ ਏ। ਇੱਟਾਂ ਦਾ ਰੇਟ ਤੇਜ਼ੀ ਨਾਲ ਵਧ ਰਿਹਾ ਏ। ਜੇਕਰ ਤੁਸੀਂ ਹੁਣ 1000 ਇੱਟ ਖਰੀਦਣੀ ਹੈ ਤਾਂ ਤੁਹਾਨੂੰ 8000 ਰੁਪਏ ਅਦਾ ਕਰਨੇ ਪੈਣਗੇ, ਜਦਕਿ ਇਸ ਤੋਂ ਪਹਿਲਾਂ ਇੱਟਾਂ ਦਾ ਰੇਟ ਘੱਟ ਸੀ ਤੇ ਪੰਜਾਬ 'ਚ ਇਸ ਵਾਰ ਪਏ ਵੱਧ ਮੀਂਹ ਕਰਕੇ ਇਹ ਇੱਟ ਮਹਿੰਗੀ ਹੋ ਗਈ ਹੈ, ਕਿਉਂਕਿ ਜਦੋਂ ਇੱਟਾਂ ਭੱਠੇ ਦੇ ਵਿੱਚ ਬਣਨੀਆਂ ਸੀ ਤਾਂ ਉਸ ਵੇਲੇ ਬਾਰਿਸ਼ਾਂ ਬਹੁਤ ਪਈਆਂ ਅਤੇ 3 ਮਹੀਨੇ ਪਹਿਲਾਂ ਇਹ ਰੇਟ 6000 ਰੁਪਏ ਸੀ 1000 ਇੱਟ ਦਾ, ਜੋ ਵੱਧ ਕੇ ਹੁਣ 8000 ਰੁਪਏ ਹੋ ਗਿਆ ਏ। ਆਮ ਲੋਕਾਂ ਦੇ ਨਾਲ ਜੁੜੀ ਹੋਈ ਖਬਰ, ਜਿਸ ਨੇ ਆਪਣਾ ਆਸ਼ੀਆਨਾ ਬਣਾਉਣਾ ਹੈ, ਜਿਸ ਨੇ ਆਪਣਾ ਘਰ ਬਣਾਉਣਾ ਹੈ, ਉਸ ਨੂੰ ਹੋਰ ਪੈਸੇ ਖਰਚਣੇ ਪੈਣਗੇ। ਘਰ ਬਣਾਉਣਾ ਮਹਿੰਗਾ ਹੋ ਗਿਆ ਏ। ਰੇਤਾ ਬਜਰੀ ਪਹਿਲਾਂ ਹੀ ਕਾਫੀ ਜ਼ਿਆਦਾ ਮਹਿੰਗੇ ਵਿਕ ਰਹੇ ਨੇ ਤੇ ਹੁਣ ਇੱਟਾਂ ਦਾ ਭਾਅ ਵੀ ਵੱਧ ਗਿਆ ਏ। ਤੇਜ਼ੀ ਦੇ ਨਾਲ ਇੱਟਾਂ ਦਾ ਭਾਅ ਵਧਿਆ ਏ, ਕਿਉਂਕਿ ਜੇਕਰ ਪਹਿਲਾਂ ਇਜ਼ਾਫੇ ਦੀ ਗੱਲ ਕਰਦੇ ਹਾਂ ਤਾਂ ਕੁਝ ਇਜ਼ਾਫਾ ਸੈਂਕੜਿਆਂ ਦੇ ਵਿੱਚ ਹੁੰਦਾ ਹੈ, ਭਾਵ ਕਿ 6000 ਹੈ ਤਾਂ 6200 ਹੋ ਗਿਆ, 6500 ਹੋ ਗਿਆ ਤੇ ਹੁਣ ਸਿੱਧੇ ਤੌਰ ਤੇ 6000 ਤੋਂ ਵੱਧ ਕੇ 8000 ਰੁਪਏ ਪ੍ਰਤੀ ਇੱਟ ਹੋ ਗਿਆ ਹੈ। ਪਿਛਲੇ 2-3 ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਟਾਂ ਦੇ ਰੇਟ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਜ਼ਾਫਾ ਹੋਇਆ ਏ। ਦਰਅਸਲ ਕਾਰਨ ਕੀ ਨੇ ਇਸ ਦੇ ਕਿ ਜਦੋਂ ਗਰਮੀਆਂ ਦੇ ਵਿੱਚ ਭੱਠੇ ਚੱਲਦੇ ਨੇ, ਜਦੋਂ ਇੱਟਾਂ ਬਣਾਈਆਂ ਜਾਂਦੀਆਂ ਨੇ, ਜਦੋਂ ਪਕਾਈਆਂ ਜਾਂਦੀਆਂ ਨੇ, ਉਸ ਦੌਰਾਨ ਬਾਰਿਸ਼ਾਂ ਬਹੁਤ ਹੋਈਆਂ ਤੇ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਪ੍ਰੋਪਰਲੀ ਇੱਟਾਂ ਨਹੀਂ ਬਣ ਸਕੀਆਂ। ਡਿਮਾਂਡ ਸਪਲਾਈ ਦਾ ਹੀ ਸਾਰਾ ਰੌਲਾ ਹੁੰਦਾ ਏ ਅਤੇ ਡਿਮਾਂਡ ਜਿਹੜੀ ਹੈ ਜ਼ਿਆਦਾ ਏ ਤੇ ਸਪਲਾਈ ਘੱਟ ਹੈ।